ਗੱਡੀ ਨੂੰ ਅੱਗ ਲੱਗੀ ਆ ਫੋਰਚੂਨਰ ਨੂੰ ਇੱਕ ਕਾਸਕਾਰ ਵੀ ਹੋੜੀਆ ਸਿੱਧੀ ਟੱਕਰ ਹੋ ਗਈ ਮੋਸ਼ਕਵਾੜ ਕੋਲੇ ਆ ਵੀ ਇੱਥੇ ਇੱਕ ਛੋਟਾ ਨੇ ਰੋਡ ਜਾਮ ਕੀਤਾ ਆ ਨਕਮਨ ਸਿਕਾ ਲਾ ਆਪੇ ਐਕਸੀਡੈਂਟ ਹੋ ਗਿਆ ਸੀ ਮੈਂ ਤੁਹਾਨੂੰ ਹਸਪਤਾਲ ਦੇ ਹਾਂਜੀ ਹਾਂਜੀ ਦੋ ਪੇਸ਼ੈਂਟਸ ਆਈ ਸੀ ਜਿਹੜੇ ਗੈਸਿੰਗ ਸਟੇਟ ਦੇ ਸੀਗੇ ਬਹੁਤ ਹੀ ਮਤਲਬ ਅਨਡਿਵਾਈਸਡ ਕਰਨ ਵਾਲੀ ਸਟੇਟ ਦੇ ਸੀਗੇ ਜਿਨ੍ਹਾਂ ਦਾ ਇਚਰ ਕਰਨਾ ਚਾਹੀਦਾ ਸੀਗਾ ਉਹਨਾਂ ਤੋਂ ਤਿੰਨ ਤਿੰਨ ਆਈਆਂ ਸੀਗੀਆਂ ਉਹਨਾਂ ਤੋਂ ਦੋ ਐਕਸਾਇਰ ਹੋਏ ਨੇ ਜਿਦਕੀ ਨਾਮ ਜਿਹੜੇ ਐਕਸਾਇਰ ਇੱਕ ਇਥੇ ਪੀਸ ਸੰਦੀਪ ਸਿੰਘ ਆ ਜੀ ਇੱਕ ਪਰਮਜੋਤ ਸਿੰਘ ਆ ਉਹਨਾਂ ਦਾ ਗੱਲ ਨੰਬਰ ਕਿਹਾ ਜਾ ਰਿਹਾ ਸਾਨੂੰ ਦੱਸਿਆ ਜਾ ਰਿਹਾ ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ ਆ ਨਾਮ ਮੈਨੂੰ ਤੇ ਕਿੰਦੀ ਕੁ ਮੁਰੂ ਜਿਹੜਾ ਕੁਛ ਆ ਅ ਸਰ 40 ਸਾਲ ਦੇ ਆਸ-પાસ ਜਿਹੜਾ ਕਨਵੈਂਸਿਆ ਉਹ ਵੀ ਜਿਹੜਾ ਬੋਲ ਰਿਹਾ ਹਾਂ ਠੀਕ ਬਿਆਸਕ ਜਿਹੜਾ ਡਰਾਈਵਰ ਜਿਹੜੀ ਨੂੰ ਰੈਫਰ ਕੀਤਾ ਹੈ ਕਿੱਥੇ ਕੀਤਾ ਅ ਅਤੀ ਦਾ ਆਪਣੇ ਵੱਲ ਲੁਧਿਆਣਾ ਰੈਫਰ ਕੀਤਾ ਸੀ ਕਿੰਨਾ ਗੰਜਰ ਸੀ ਉਹਦਾ ਕਿੰਨੀ ਖੁਸ਼ਬੂ ਸੀ ਉਹ ਹੋਰ ਠੀਕ ਸਿਗਲ ਆਲ ਕਹਿ ਸਕਦੇ ਹਾਂ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਹੈ ਉਸ ਤੋਂ ਬਾਅਦ ਪਤਾ ਲੱਗੇਗਾ ਅ ਜੈ ਡੋਰੀ ਹਸਪੀਟਲ ਤੋਂ ਹਾਂਜੀ ਬਿਲਕੁਲ ਕਾਰਚ ਰੋਡ ਐਕਸੀਡੈਂਟ ਹੋਇਆ ਜਿੰਦੀ ਵਿਸ਼ੇਸ਼ ਕੋਤੇ ਵਿੰਦੀ ਦੀ ਜੱਟ ਵੀ ਹੋਈ ਹੈ ਕਿੱਥੇ ਹੋਇਆ ਕਿਰਤ ਨੋਤੀ ਕਿ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ਏਐਸਪੀ ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ ਨਾਲ ਉਹਨਾਂ ਦਾ ਸਟਾਫ ਸੀ ਜੀ ਦਾ ਕਨਵੈਨਸ ਸੀਗੇ ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਤੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਸਿੱਧੀ ਟਕਰਾਹ ਹੋ ਗਈ ਜਿਸ ਨਾਲ ਜਿਹੜੀ ਉਹਨਾਂ ਦੀ ਔਰਚਨਲ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਕਦੀ ਕੋਰਸ ਜਿਹੜੀ ਮੌਕੇ ਤੇ ਪਹੁੰਚ ਗਈ ਸੀ ਪੈਰ ਗੁਰਗੇੜ ਗੱਦੀ ਨੂੰ ਜਾ ਕੇ ਉੱਤੇ ਅਗਰ ਸਿਕ ਕਬੂ ਪਾਇਆ ਗਿਆ ਤੇ ਬਹੁਤ ਅੰਨਸਾਤ ਨੂੰ ਸ੍ਰੀ ਉਹਨਾਂ ਦੀ ਡੈਥ ਹੋ ਗਈ ਹੈ ਇੱਕ ਹੁੰਦਾ ਗਨਮੈਨਾ ਉਹਦੀ ਡੈਥ ਹੋ ਗਈ ਹੈ ਇਹ ਕਿਸੇ ਦਾ ਨਾ ਇਹ ਲੋਕਿਆਂ ਦੇ ਨਾਲ ਸੀ ਉਸ ਦਿਨ ਕਿੰਨੇ ਆਣੇ ਸੀ ਕਿੰਨੇ ਜਣੇ ਸੀਗੇ ਜੀ ਕਿ ਜੀ ਐਸ ਪੀ ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ ਇੱਕ ਹੁੰਦਾ ਡਰਾਈਵਰ ਡਰਾਈਵਰ ਦੇ ਸੱਟਾਂ ਲੱਗੀਆਂ ਤੇ